ਆਸ਼ਾ ਵਰਕਰਜ਼ ਫੈਸਿਲਿਟੇਟਰਜ਼ ਸਾਂਝਾ ਮੋਰਚਾ ਪੰਜਾਬ ਦੇ ਵੱਲੋਂ ਸਿਵਲ ਹਸਪਤਾਲ ਬੁਢਲਾਡਾ ਵਿਖੇ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਧਰਨਾ ਦਿੱਤਾ ਗਿਆ। ਧਰਨੇ ਦੀ ਅਗਵਾਈ ਜਥੇਬੰਦੀ ਦੀ ਪ੍ਰਧਾਨ ਸੁਖਵਿੰਦਰ ਕੌਰ ਸੁੱਖੀ ਨੇ ਕੀਤੀ ਹੈ। ਇਸ ਮੌਕੇ ਉਹਨਾਂ ਦਾ ਕਹਿਣਾ ਹੈ ਕਿ ਆਸ਼ਾ ਵਰਕਰਾਂ ਪਿਛਲੇ ਲੰਬੇ ਸਮੇਂ ਤੋਂ ਹੀ ਸਿਹਤ ਵਿਭਾਗ ਦੇ ਅਧੀਨ ਨਿਗੂਣੇ ਭੱਤਿਆਂ ਤੇ ਕੰਮ ਕਰ ਰਹੀਆਂ ਨੇ। ਕਈ ਆਸ਼ਾ ਵਰਕਰ ਪਿਛਲੇ ਦਸ ਸਾਲਾਂ ਤੋਂ ਆਪਣੀਆਂ ਸੇਵਾ ਪੂਰੀਆਂ ਕਰ ਚੁੱਕੀਆਂ ਨੇ, ਪਰ ਸੰਬੰਧਿਤ ਵਿਭਾਗ ਦੇ ਵੱਲੋਂ ਉਹਨਾਂ ਨੂੰ ਨਿਗੂਣੇ ਭੱਤੇ ਹੀ ਦਿੱਤੇ ਜਾ ਰਹੇ ਨੇ। ਛੇਵੇਂ ਤਨਖਾਹ ਕਮਿਸ਼ਨ ਮੁਤਾਬਕ ਘੱਟੋ ਘੱਟ ਆਸ਼ਾ ਵਰਕਰ ਤੇ ਫੈਸਿਲਿਟੇਟਰ ਦੀ ਤਨਖਾਹ ਛੱਬੀ ਹਜ਼ਾਰ ਰੁਪਏ ਅਤੇ ਬਣਦੀ ਹੈ ਤੇ ਇਹਨਾਂ ਨੂੰ ਰੈਗੂਲਰ ਵੀ ਕੀਤਾ ਜਾਣਾ ਚਾਹੀਦਾ ਹੈ ਤੇ ਆਸ਼ਾ ਵਰਕਰ ਦੇ ਕੱਟੇ ਹੋਏ ਭੱਤਿਆਂ ਨੂੰ ਤੁਰੰਤ ਬਹਾਲ ਕਰਨ ਤੇ ਭੱਤਿਆਂ ਦੇ ਵਿੱਚ ਵਾਧੇ ਦੀ ਉਹਨਾਂ ਮੰਗ ਕੀਤੀ ਹੈ। ਉਹਨਾਂ ਕਿਹਾ ਕਿ ਆਸ਼ਾ ਵਰਕਰ ਸੇਵਾ ਮੁਕਤ ਹੋਣ ਸਮੇਂ ਗੁਆਂਢੀ ਰਾਜ ਹਰਿਆਣਾ ਦੀ ਤਰਜ਼ ਤੇ ਸਹਾਇਕ ਫੰਡਾਂ ਦੇ ਵਿੱਚੋਂ ਘੱਟੋ ਘੱਟ ਪੰਜ ਲੱਖ ਰੁਪਇਆ ਦੇਣਾ ਯਕੀਨੀ ਸਰਕਾਰ ਨੂੰ ਕਰਨਾ ਚਾਹੀਦਾ ਹੈ। ਉਹਨਾਂ ਇਹ ਵੀ ਮੰਗ ਕੀਤੀ ਹੈ ਕਿ ਸੇਵਾ ਦੇ ਦੌਰਾਨ ਮਿਲਣ ਵਾਲੀ ਆਖਰੀ ਤਨਖਾਹ ਤੋਂ ਅੱਧੀ ਪੈਨਸ਼ਨ ਸਰਕਾਰ ਤੁਰੰਤ ਲਾਗੂ ਕਰੇ। ਉਹਨਾਂ ਸਿਹਤ ਵਿਭਾਗ ਨੂੰ ਵੀ ਚੇਤਾਵਨੀ ਦਿੱਤੀ ਕਿ ਜੇਕਰ ਵਿਭਾਗ ਨੇ ਮੰਗਾਂ ਤੇ ਜਲਦ ਪ੍ਰਵਾਨਗੀ ਨਹੀਂ ਦਿੱਤੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਭਰਾਤਰੀ ਜਥੇਬੰਦੀਆਂ ਦੇ ਨਾਲ ਰਲ ਕੇ ਸੰਘਰਸ਼ ਹੋਰ ਤਿੱਖਾ ਕੀਤਾ ਜਾਵੇਗਾ।
ਕੀ ਨਾਮ ਮੈਮ?
ਮੈਂ ਸੁਖਵਿੰਦਰ ਕੌਰ ਮਾਨਸਾ, ਆਸ਼ਾ ਤੇ ਆਸ਼ਾ ਫੈਸਿਲਿਟੇਟਰ ਸਾਂਝਾ ਮੋਰਚਾ ਪੰਜਾਬ ਦੇ ਚੇਅਰਮੈਨ ਹੋਣ ਦੇ ਨਾਤੇ ਅਸੀਂ ਪਿਛਲੇ ਦਿਨੀਂ ਪੱਚੀ ਤੋਂ ਲੈ ਕੇ ਇਕੱਤੀ ਤਰੀਕ ਤੱਕ ਜਿਹੜਾ ਪੰਜਾਬ ਸਰਕਾਰ ਦੇ ਕੰਮਾਂ ਦਾ ਬਾਈਕਾਟ ਕੀਤਾ ਹੋਇਆ ਸਾਂਝੇ ਫਰੰਟ ਵੱਲੋਂ, ਤੇ ਅੱਜ ਸਾਡਾ ਤੀਸਰਾ ਦਿਨ ਹੈ ਤੇ ਹਾਲੇ ਤੱਕ ਸਰਕਾਰ ਦੇ ਜਿਹੜੀ ਕੰਨ ਤੇ ਜੂੰ ਸਰਕਦੀ ਦਿਖ ਨਹੀਂ ਰਹੀ। ਤੇ ਜੇਕਰ ਸਰਕਾਰ ਨੇ ਸਾਡੀਆਂ ਮੰਗਾਂ ਇਹ ਨੇ ਜੇ ਨਾ ਮੰਨੀਆਂ ਤਾਂ ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ ਅਸੀਂ ਕੋਈ ਵੱਡਾ ਬਿਗਲ ਵਜਾਉਣ ਦੇ ਜਿਹੜਾ ਸਾਡਾ ਜਥੇਬੰਦੀ ਦੀ ਕਾਲ ਉਹ ਹੋ ਸਕਦੀ ਹੈ। ਅਸੀਂ ਜਿਹੜੀ ਮੰਗ ਹੈ ਸਾਡੀ, ਉਹ ਅਸੀਂ ਚਾਹੁੰਦੇ ਹਾਂ ਵੀ ਆਸ਼ਾ ਤੇ ਆਸ਼ਾ ਫੈਸਿਲਿਟੇਟਰ ਦਸ ਸਾਲ ਦੀ ਸੇਵਾ ਕਰ ਚੁੱਕੀਆਂ ਸਾਡੀਆਂ ਸਮੂਹ ਆਸ਼ਾ ਨੂੰ ਵਿਭਾਗ ਦੇ ਅੰਦਰ ਕਾਨੂੰਨੀ ਦਾਇਰੇ ਦੇ ਵਿੱਚ ਲੈ ਕੇ ਘੱਟੋ ਘੱਟ ਛੱਬੀ ਹਜ਼ਾਰ ਰੁਪਈਆ ਜਿਹੜਾ ਉਹ ਦਿੱਤਾ ਜਾਵੇ, ਤੇ ਦੂਸਰਾ ਜਿਹੜੇ ਕੱਟੇ ਹੋਏ ਭੱਤੇ ਨੇ ਆਸ਼ਾ ਦੇ ਉਹ ਬਹਾਲ ਕੀਤੇ ਜਾਣ। ਤੀਸਰਾ ਜਿਹੜਾ ਫੈਸਿਲਿਟੇਟਰਾਂ ਦੀ ਟੂਰ ਮਨੀ ਹੈ ਤੇ ਜਿਹੜਾ ਉਹਨਾਂ ਨੂੰ ਇੱਕ ਹਜ਼ਾਰ ਰੁਪਈਆ ਭੱਤਾ ਜਿਹੜਾ ਕੇਂਦਰ ਸਰਕਾਰ ਵੱਲੋਂ ਮਿਲਦਾ ਹੈ ਤੇ ਉਹਦਾ ਘੱਟੋ ਘੱਟ ਦਸ ਹਜ਼ਾਰ ਰੁਪਈਆ ਕੀਤਾ ਜਾਵੇ। ਤੇ ਆਸ਼ਾ ਫੈਸਿਲਿਟੇਟਰ ਚ ਆਸ਼ਾ ਦੋਵਾਂ ਨੂੰ ਸੇਵਾ ਮੁਕਤ ਹੋਣ ਤੇ ਹਰਿਆਣਾ ਦੀ ਤਰ੍ਹਾਂ ਅਸੀਂ ਪੰਜ ਲੱਖ ਦੀ ਡਿਮਾਂਡ ਮੰਗਦੇ ਹਾਂ, ਤੇ ਇਹਨਾਂ ਨੂੰ ਅੱਧੀ ਪੈਨਸ਼ਨ ਵੀ ਮੰਗਦੇ ਆ ਵੀ ਜਿੰਨਾ ਇਹਨਾਂ ਦਾ ਕੰਮ ਸੀ ਉਹਨੂੰ ਅੱਧੀ ਲੈ ਕੇ ਪੈਨਸ਼ਨ ਵੀ ਦਿੱਤੀ ਜਾਵੇ। ਤੇ ਆਸ਼ਾ ਫੈਸਿਲਿਟੇਟਰ ਨੂੰ ਮਿਲਣ ਵਾਲੇ ਜਿਹੜੇ ਫੰਡ ਨੇ, ਸਾਨੂੰ ਪੱਚੀ ਸੌ ਫਿਕਸ ਮਿਲਦਾ, ਉਹ ਆਸ਼ਾ ਵੀ ਆ, ਉਹਦੇ ਵਿੱਚ ਫੈਸਿਲਿਟੇਟਰ ਵੀ ਹੈ। ਕੇਜਰੀਵਾਲ ਸਾਹਿਬ ਨੇ ਜਿਹੜਾ ਵਾਅਦਾ ਕਰਿਆ ਸੀਗਾ ਜਲੰਧਰ ਦੇ ਵਿੱਚ ਵੋਟਾਂ ਆਉਣ ਤੋਂ ਪਹਿਲਾਂ ਭਗਵੰਤ ਮਾਨ ਜੀ ਨੇ, ਤੇ ਵੀ ਇਹਨੂੰ ਪੱਚੀ ਸੌ ਨੂੰ ਅਸੀਂ ਦਸ ਹਜ਼ਾਰ ਕਰਾਂਗੇ, ਤੇ ਅਸੀਂ ਚਾਹੁੰਦੇ ਹਾਂ ਵੀ ਉਹ ਦਸ ਹਜ਼ਾਰ ਵੀ ਕੀਤਾ ਜਾਵੇ। ਤੇ ਨਾਲ ਹੀ ਸਾਡੀਆਂ ਮੰਗੀਆਂ ਹੋਈਆਂ ਜਿਹੜੀਆਂ ਮੰਗਾਂ ਨੇ ਕੁਛ, ਉਹ ਸਾਨੂੰ ਜਿਹੜੀਆਂ ਉਹ ਤੁਰੰਤ ਜਿਹੜੀਆਂ ਲਾਗੂ ਕੀਤੀਆਂ ਜਾਣ। ਹਾਲਾਂਕਿ ਚੰਨੀ ਸਰਕਾਰ ਨੇ ਸਾਡੀਆਂ ਮੰਗਾਂ ਜਿਹੜੀਆਂ ਮੰਨੀਆਂ ਸੀ ਤੇ ਉਹ ਹਾਲੇ ਤੱਕ ਇਹ ਸਰਕਾਰ ਦੇ ਪੈਂਡਿੰਗ ਪਈਆਂ ਨੇ। ਪੌਣੇ ਚਾਰ ਸਾਲ ਦੇ ਤਕਰੀਬਨ ਹੋ ਚੁੱਕੇ ਨੇ ਇਸ ਸਰਕਾਰ ਨੂੰ, ਅਜੇ ਤੱਕ ਇਹ ਸਰਕਾਰ ਆਸ਼ਾ ਦੀ ਬਿਲਕੁਲ ਸਾਰ ਨਹੀਂ ਲੈ ਰਹੀ, ਜਦੋਂ ਕਿ ਆਸ਼ਾ ਡੋਰ ਟੂ ਡੋਰ ਜਾ ਕੇ ਹਰ ਕੰਮ ਨੂੰ ਨੇਪਰੇ ਚਾੜ੍ਹਦੀ ਹੈ। ਸਰਕਾਰ ਦੀ ਕੋਈ ਵੀ ਕਾਲ ਆਉਂਦੀ ਹੈ, ਉਹ ਆਸ਼ਾ ਤੋਂ ਬਿਨਾਂ ਕੋਈ ਕੰਮ ਆ ਜਿਹੜਾ ਨੇਪਰੇ ਨਹੀਂ ਚੜ੍ਹਦਾ। ਅਸੀਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਵੀ ਸਾਂਝੇ ਫਰੰਟ ਦੀ ਜੇਕਰ ਇਹ ਗੱਲ ਮੰਗਾਂ ਨਾ ਮੰਨੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸੰਗਰੂਰ ਦੇ ਵਿੱਚ ਅਸੀਂ ਵੱਡਾ ਜਿਹੜਾ ਬਿਗਲ ਵਜਾਉਣ ਦੇ ਇਰਾਦੇ 'ਚ।
ਧੰਨਵਾਦ।
ਮੈਮ, ਕੀ ਨਾਮ?
ਰੇਨੂ ਵਾਲਾ ਕੁੱਲਰੀਆਂ ਤੋਂ ਜੀ।
ਹਾਂਜੀ, ਇਹ ਕੀ ਮਾਮਲਾ ਜੀ?
ਇਹ ਸਾਡਾ ਜੀ ਅ, ਇੱਕ ਹਫ਼ਤੇ ਦੀ, ਮਤਲਬ ਪੱਚੀ ਤੋਂ ਇਕੱਤੀ ਤੱਕ ਸਾਡੀ ਕੰਮ ਛੋੜ ਹੜਤਾਲ ਹੈ ਜੀ। ਰੋਸ ਅ, ਸਰਕਾਰ ਸੰਬੰਧੀ ਜਿਹੜਾ ਰੋਸ ਹੈ ਜੀ, ਕਿਉਂਕਿ ਸਰਕਾਰ ਨੇ ਮਤਲਬ ਚਾਰ ਸਾਲ ਦੇ ਕਰੀਬ ਹੋ ਚੁੱਕੇ ਨੇ ਸਰਕਾਰ ਨੂੰ, ਉਹਨਾਂ ਨੇ ਜਿਹੜੀਆਂ ਮਤਲਬ ਪਹਿਲਾਂ ਵਾਅਦੇ ਕੀਤੇ ਸੀ ਅ, ਉਹ ਹਜੇ ਤੱਕ ਕੋਈ ਵਾਅਦਾ ਪੂਰਾ ਨਹੀਂ ਕੀਤਾ ਤੇ ਸਾਡੇ ਜਿਹੜੇ ਇਨਸੈਂਟਿਵ ਕੱਟੇ ਜਾ ਚੁੱਕੇ ਨੇ, ਉਹ ਅ, ਭੱਤਿਆਂ ਨੂੰ ਮਤਲਬ ਦੁਬਾਰਾ ਬਹਾਲ ਕਰਵਾਉਣ ਦੇ ਲਈ ਅਸੀਂ ਜਿਹੜਾ ਇਹ ਧਰਨਾ ਲਗਾਇਆ ਹੈਗਾ ਜੀ। ਤੇ ਅਸੀਂ ਸਰਕਾਰ ਅੱਗੇ ਮੰਗ ਕਰਦੇ ਹਾਂ, ਚੇਤਾਵਨੀ ਲਾ ਲਓ, ਜੇ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਅਸੀਂ ਇਹ ਸੰਘਰਸ਼ ਹੈ ਜਿਹੜਾ ਅੱਗੇ ਤੋਂ ਹੋਰ ਵੀ ਤਿੱਖਾ ਕਰਾਂਗੇ ਜੀ।